ਦੇਖੋ, ਵੀਡੀਓ ਤਾਂ ਨਹੀਂ ਹੈਗਾ ਉਹ, ਪਰ ਉਹ ਕਹਿੰਦੇ ਨੇ ਵੀ ਉਹਨੇ ਉੱਥੇ ਹੀ ਕਹਿ ਕੇ ਬੰਦੀਆਂ ਗਾਲਾਂ ਕੱਢ ਕੇ ਬਈ ਚੂੜੇ ਚਮਾਰ ਕਹਿ ਕੇ ਕਹਿ ਕੇ ਗਾਲਾਂ ਗੂਲਾਂ ਕੱਢੀਆਂ ਨੇ।
ਉਹ ਵੀ ਜੇ ਸਬੂਤ ਜੇ ਸਬੂਤ ਹੋਊਗਾ।
ਹੋਊਗਾ, ਜੇ ਸਬੂਤ ਹੋਊਗਾ ਤਾਂ ਉਹ ਲੱਗੂਗਾ। ਇਹ ਮਸਲੇ ਨੇ ਜਿਹੜੇ ਸਮਾਜਿਕ ਮਸਲੇ ਨੇ, ਇਹ ਕੁੱਟਾਂ ਮਾਰਾਂ ਨਾਲ ਨਹੀਂ ਸੁਲਝਣੇ। ਹਾਂ, ਮਨਜੀਤ ਸਿੰਘ ਦਾ ਨੁਕਸਾਨ ਹੋਊਗਾ, ਵੀਡੀਓ ਹੈ, ਉਹਨੂੰ ਕਿਵੇਂ ਅਦਾਲਤ ਦੇ ਵਿੱਚ ਅਸੀਂ ਕਿਵੇਂ ਉਹਨੂੰ ਕਰ ਲਾਂਗੇ? ਉਹ ਰੁਤਬਾ ਕਿਸਾਨ ਯੂਨੀਅਨਾਂ ਨੇ ਗਵਾ ਲਿਆ ਆ ਛੋਟੇ ਛੋਟੇ ਮਸਲਿਆਂ ਨੂੰ ਵੱਡੇ ਮਸਲੇ ਬਣਾ ਕੇ। ਮਨਜੀਤ ਸਿੰਘ ਜਿਹੜਾ ਘਰਾਚੋਂ ਹੈ, ਬਲਾਕ ਪ੍ਰਧਾਨ ਭਵਾਨੀਗੜ੍ਹ ਦਾ ਕਿਸਾਨ ਯੂਨੀਅਨ ਦਾ, ਉਗਰਾਹਾਂ ਦਾ, ਕਿ ਮਨਜੀਤ ਸਿੰਘ ਘਰਾਚੋਂ ਆ ਜਿਹੜਾ, ਉਹ ਟੰਬਿਆਂ ਦੇ ਨਾਲ ਮਜ਼ਦੂਰ ਨੇ ਜਾਂ ਉਹ ਉਹ ਕਹਿੰਦੇ ਵੀ ਉਹ ਲਟੇਰੇ ਨੇ। ਪਹਿਲੀ ਤਾਂ ਗੱਲ, ਉਹ ਲਟੇਰਿਆਂ ਤੇ ਕੋਈ ਪਰਚਾ ਲੁੱਟ ਖੋਹ ਦਾ ਕੋਈ ਦਰਜ ਹੈਗਾ ਕਿਤੇ? ਦਿਖਾਇਆ ਕਿਸੇ ਨੇ? ਕਿਸੇ ਵੀ ਥਾਣੇ 'ਚ ਕੋਈ ਪਰਚਾ ਪੁਰਚਾ ਦਰਜ ਹੋਵੇ, ਫੇਰ ਹੀ ਆਪਾਂ ਲਟੇਰੇ ਕਹਿ ਸਕਦੇ ਨਾ ਉਹਨਾਂ ਨੂੰ। ਹੁਣ ਜੇ ਉਹਦੇ ਮੁੰਡੇ ਨਾਲ ਝਗੜਾ ਹੋ ਗਿਆ ਤਾਂ ਆਪਾਂ ਨੇ ਉਹ ਆਪਾਂ ਉਹਨਾਂ ਨੂੰ ਲਟੇਰੇ ਦਾ ਬਣਾ ਨਹੀਂ ਸਕਦੇ। ਉਹ ਪਹਿਲਾਂ ਕਿਤੇ ਨਾ ਕਿਤੇ ਜਾ ਕੇ ਆਪਣੇ ਮੁੰਡੇ ਦਾ ਪੱਖ ਵੀ ਲੈਂਦਾ, ਲੋਕਾਂ ਨੂੰ ਪੁੱਛਦਾ ਕਰਦਾ ਜਾਂ ਦੋ ਚਾਰ ਜਣਿਆਂ ਨਾਲ ਗੱਲਾਂ ਕਰਦਾ, ਹੋ ਸਕਦਾ ਪੁਲਿਸ ਉਹਦੀ ਮਦਦ ਵੀ ਕਰਦੀ, ਲੋਕ ਵੀ ਉਹਦੇ ਨਾਲ ਖੜਦੇ। ਇਹ ਮਸਲੇ ਨੇ ਜਿਹੜੇ ਸਮਾਜਿਕ ਮਸਲੇ ਨੇ, ਇਹ ਕੁੱਟਾਂ ਮਾਰਾਂ ਨਾਲ ਨਹੀਂ ਸੁਲਝਣੇ। ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਨੇ ਜਿਹੜੇ, ਮੈਂ ਸਾਬਕਾ ਫੌਜੀ ਵੀ ਨੇ, ਮੈਨੂੰ ਪਤਾ ਲੱਗਿਆ, ਖੈਰ ਮੈਂ ਨਹੀਂ ਮਿਲਿਆ ਕਦੇ ਵੀ ਮੇਰੇ ਨਾਲ। ਮਨਜੀਤ ਸਿੰਘ ਦਾ ਨੁਕਸਾਨ ਹੋਊਗਾ, ਵੀਡੀਓ ਹੈ, ਉਹਨੂੰ ਕਿਵੇਂ ਅਦਾਲਤ ਦੇ ਵਿੱਚ ਅਸੀਂ ਕਿਵੇਂ ਉਹਨੂੰ ਕਰ ਲੈਣਗੇ, ਉਹ ਕਰ ਲੈਣਗੇ ਅਦਾਲਤ ਦੇ
ਜਿਹੜਾ ਐਸਸੀ ਐਕਟ ਦਾ ਉਹ ਕਿਵੇਂ ਹੈ?
ਐਸਸੀ ਐਕਟ ਦਾ ਜਦੋਂ ਜੇ ਉਹਨੇ ਉੱਥੇ ਕਿਹਾ, ਦੇਖੋ ਵੀਡੀਓ ਤਾਂ ਨਹੀਂ ਹੈਗਾ ਉਹ, ਪਰ ਉਹ ਕਹਿੰਦੇ ਨੇ ਵੀ ਉਹਨੇ ਉੱਥੇ ਹੀ ਕਹਿ ਕੇ ਬੰਦੀਆਂ ਗਾਲਾਂ ਕੱਢ ਕੇ ਬਈ ਚੂੜੇ ਚਮਾਰ ਕਹਿ ਕੇ ਕਹਿ ਕੇ ਗਾਲਾਂ ਗੂਲਾਂ ਕੱਢੀਆਂ ਨੇ।
ਉਹ ਵੀ ਜੇ ਸਬੂਤ ਜੇ ਸਬੂਤ ਹੋਊਗਾ।
ਹੋਊਗਾ, ਜੇ ਸਬੂਤ ਹੋਊਗਾ ਤਾਂ ਉਹ ਲੱਗੂਗਾ। ਵੀ ਕਾਨੂੰਨ ਦੇ ਵਿੱਚ ਇਹ ਹੈ ਕਿ ਐਸਸੀ ਐਕਟ ਲਾਉਣ ਤੋਂ ਪਹਿਲਾਂ ਦੋ ਚਾਰ ਜਨਰਲ ਕੈਟਾਗਰੀ ਦੇ ਜਿਹੜੇ ਗਵਾਹ ਉੱਥੇ ਮੌਕੇ ਤੇ ਮੌਜੂਦ ਹੋਣ, ਉਹਨਾਂ ਦੀ ਗਵਾਹੀ ਤੋਂ ਬਿਨਾਂ ਜਿਹੜਾ ਉਹ ਐਸਸੀ ਐਕਟ ਨਹੀਂ ਲੱਗਦਾ। ਇਹ ਚਾਹੇ ਠੀਕ ਹੈ, ਇਹ ਸਾਡੇ ਮਤਲਬ ਮੈਂ ਮੈਂ ਖੁਦ ਇੱਕ ਐਸਸੀ ਹਾਂ, ਇਹਨਾਂ ਨੂੰ ਸਾਨੂੰ ਐਸਸੀ ਦੀ ਵੀ ਆਦਤ ਹੈ, ਪੁੱਠੇ ਪੰਗੇ ਵੀ ਲੈਣੇ ਆ ਤੇ ਕਹਿ ਵੀ ਦੇਣਾ ਵੀ ਸਾਨੂੰ। ਮੈਂ ਤਾਂ ਇਹੋ ਜਿਹੇ ਕੇਸਾਂ 'ਚ ਗਿਆ ਵੀ ਸਾਨੂੰ ਜੀ ਇੱਥੇ ਐਸਸੀ ਕਹਿ ਕੇ ਤੰਗ ਕਰਦੇ ਨੇ, ਪਤਾ ਕਰੇ ਜਾ ਕੇ ਕਰਦੇ ਕੀ ਨੇ, ਕਹਿੰਦੇ ਜੀ ਐਸਸੀ ਕਹਿੰਦੇ ਵੀ ਅਸੀਂ ਬਾਰਾਂ ਵਜੇ ਤੋਂ ਪਹਿਲਾਂ ਡਿਊਟੀ ਤੇ ਨਹੀਂ ਆ ਸਕਦੇ। ਇਹ ਨਾ ਇੱਕ ਇਹ ਅਡੰਬਰ ਹੈ ਇੱਕ ਜਾਤਾਂ ਪਾਤਾਂ ਦੇ ਨਾਂ ਤੇ। ਸਰਕਾਰਾਂ ਨੇ ਆਪਣੀਆਂ ਸਿਆਸੀ ਰੋਟੀਆਂ ਸੇਕਣ ਵਾਸਤੇ ਮੁੱਦੇ ਬਣਾ ਰੱਖੇ ਨੇ। ਆਹ ਜਿਹੜੇ ਦੋ ਕੇਸ ਨੇ, ਮਨਜੀਤ ਸਿੰਘ ਘਰਾਚੋਂ ਵਾਲਾ ਕਿਸਾਨ ਉਹਦੇ ਵਾਲਾ ਆਗੂ ਵਾਲਾ, ਤੇ ਇਹ ਜਿਹੜੇ ਦੂਜੇ ਮੁੰਡੇ ਨੇ ਜਿਨ੍ਹਾਂ ਨੇ ਉਹਦੇ ਮੁੰਡੇ ਤੇ ਸੱਟਾਂ ਮਾਰੀਆਂ ਨੇ, ਇਹਦੇ 'ਚ ਉਹੀ ਹੋਊਗਾ ਜੋ ਐਜ ਪਰ ਲਾ ਹੋਊਗਾ। ਮੈਨੂੰ ਲੱਗਦਾ ਕਿ ਪੁਲਿਸ ਰਿਸਕ ਨਹੀਂ ਲੈਂਦੀ ਕਿਸੇ ਪਾਸੇ ਵੀ। ਉਹ ਰੁਤਬਾ ਕਿਸਾਨ ਯੂਨੀਅਨਾਂ ਨੇ ਗਵਾ ਲਿਆ ਆ ਛੋਟੇ ਛੋਟੇ ਮਸਲਿਆਂ ਨੂੰ ਵੱਡੇ ਮਸਲੇ ਬਣਾ ਕੇ।
ਵੱਡੇ ਮਸਲੇ ਨੂੰ ਉੱਥੇ ਦੇ ਉੱਥੇ ਪਏ ਨੇ, ਜਿਵੇਂ ਦਿੱਲੀ ਵਾਲਾ ਉੱਥੇ ਹੀ ਪਿਆ, ਐਮਐਸਪੀ ਵਾਲਾ ਉੱਥੇ ਇਕੱਠੇ ਨਹੀਂ ਹੋ ਸਕੇ।
ਦਿੱਲੀ ਵਾਲਾ ਉੱਥੇ ਹੀ ਪਿਆ। ਨਹੀਂ ਹੁੰਦੇ, ਹੁੰਦੇ ਨਹੀਂ।
ਬਿਲਕੁਲ।
ਇਕੱਠੇ ਹੁੰਦੇ ਨਹੀਂ ਕਿਉਂਕਿ ਪਤਾ ਨਹੀਂ ਹਉਮੈ ਇੰਨੀ ਬੜੀ ਹੋਈ ਹੈ ਕਿ ਮੈਂ ਸਿਆਣਾ,
ਮੈਂ ਮੈਂ ਸਿਆਣਾ,
ਮੈਂ ਸਿਆਣਾ, ਬਸ ਮੈਂ ਸਿਆਣਾ ਤੇ ਤੁਸੀਂ ਕੌਣ?
ਹੂੰ।
ਸੋ ਇਹ ਹੈ, ਮੈਨੂੰ ਆ ਵੀ ਇਹੀ ਲੱਗ ਰਿਹਾ ਵੀ ਇਹ ਐਸਸੀ ਯੂਨੀਅਨ ਦੇ ਪ੍ਰਧਾਨ ਹੋ ਗਏ। ਪਹਿਲਾਂ ਵੀ ਦੇਖਿਆ, ਮੈਂ ਜਾਣਦਾ ਸਾਰਿਆਂ ਨੂੰ ਹੀ। ਇੱਕ ਮਿੰਟ ਗੱਲ ਮੈਂ ਰੋਕਣਾ ਚਾਹੀਦਾ।
ਹਾਂ।
ਸਾਡਾ ਗੁਰਦੀਪ ਸਿੰਘ ਛਾਜਲੀ ਹੈ, ਉਹਨੇ ਚੌਲਾਂ ਦੇ ਕੈਂਟਰ ਫੜੇ ਦੋ ਹਜ਼ਾਰ ਵੀਹ ਚ, ਇੱਕੀ ਚ, ਕਾਂਗਰਸ ਦੀ ਸਰਕਾਰ ਵੇਲੇ ਇੱਕ ਯੂਨੀਅਨ ਦੇ ਠੇਕੇਦਾਰ ਨੇ, ਮੈਂ ਉਹਦਾ ਉਹ ਇੱਕ ਵਾਰੀ ਨਾ ਮੇਰੇ ਮੇਰੇ ਬੱਚਿਆਂ ਤੋਂ ਸਿਫਾਰਸ਼ ਕਰਾ ਗਿਆ, ਸੌਹਾਂ ਖਵਾ ਗਿਆ, ਮੈਂ ਉਹਦਾ ਨਾਮ ਵੀ ਲੈ ਲਾ। ਉਹ ਸੌਦਾ ਕਰ ਗਿਆ ਪੰਜ ਸੱਤ ਲੱਖ ਦਾ ਪੱਤਰਕਾਰ, ਉਹ ਬਣਾਉਂਦਾ ਹੀ ਰਹਿ ਗਿਆ, ਖਬਰਾਂ ਹੀ ਬਣਾਉਂਦਾ ਰਹਿ ਗਿਆ। ਕਿਸਾਨਾਂ ਦੀ ਇਹ ਫਸਲ ਵੱਧ ਤੋਲਦੇ ਸੀ ਆੜ੍ਹਤੀਏ, ਉਹਦੇ ਤੇ ਪਰਚੇ ਦਰਜ ਹੋ ਗਏ ਗੁਰਦੀਪ ਸਿੰਘ ਦੇ। ਕਿਸੇ ਵੀ ਕਿਸਾਨ ਨੇ ਆ ਕੇ ਉਹਦੇ ਹੱਕ 'ਚ ਆਦਾ ਨਾਰਾ ਨਹੀਂ ਮਾਰੇ। ਜਦੋਂ ਪਤਾ ਲੱਗਿਆ ਵੀ ਉਹ ਜਿਹੜੀ ਕਿਸਾਨਾਂ ਦੀ ਕਣਕ ਵੱਧ ਤੁਲਾਉਂਦੇ ਨੇ, ਉਹ ਆੜ੍ਹਤੀਏ ਫੰਡ ਆੜ੍ਹਤੀਆਂ ਤੋਂ ਫੰਡ ਲੈਂਦੇ ਨੇ ਕਿਸਾਨ ਯੂਨੀਅਨਾਂ।
ਅੱਛਾ।
ਉਹ ਸਭ ਨੂੰ ਪਤਾ ਹੈ, ਕਿਸਾਨਾਂ ਨੂੰ, ਉਹਨਾਂ ਨੂੰ ਆੜ੍ਹਤੀਆਂ ਨੂੰ ਵੀ ਪਤਾ ਹੈ ਵੀ ਕਿਉਂ। ਦੇਖੋ ਜੀ, ਫੰਡ ਉਹੀ ਦਊ ਜਿਹੜਾ ਤੁਹਾਡੇ ਤੋਂ ਕੋਈ ਨਾ ਕੋਈ ਲਾਹਾ ਲਊ। ਸਰਕਾਰਾਂ ਨੂੰ ਫੰਡ ਉਹੀ ਲੋਕ ਦਿੰਦੇ ਨੇ ਜਿਨ੍ਹਾਂ ਨੇ ਕੋਈ ਨਾ ਕੋਈ ਵੱਡੇ ਲੋਕ ਅਹ, ਲਾਹੇ ਲੈਣੇ ਹੁੰਦੇ ਨੇ। ਇਸ ਕਰਕੇ ਆ ਜਿਹੜੀਆਂ ਯੂਨੀਅਨ, ਆ ਜਿਹੜਾ ਮਸਲਾ ਹੈ, ਮੈਂ ਤੁਹਾਨੂੰ ਮੈਨੂੰ ਇਹੀ ਉਮੀਦ ਹੈ ਵੀ ਇਹ ਸਾਰੇ ਪ੍ਰਧਾਨ ਪ੍ਰਧਾਨ ਇਕੱਠੇ ਹੋ ਜਾਣਗੇ, ਹੋਊਗੀ ਮੁਰਦਾਬਾਦ ਜਿੰਦਾਬਾਦ। ਅੱਛਾ, ਦੂਜੀ ਗੱਲ ਇੱਕ ਹੋਰ ਹੈ, ਤੁਸੀਂ ਤੁਸੀਂ ਧਰਨਾ ਲਾ ਕੇ ਦਿਖਾ ਕਿਹਨੂੰ ਰਹੇ ਹੋ? ਆਮ ਲੋਕਾਂ ਨੂੰ ਤੰਗ ਕਰਿਓ ਨਾ। ਤੁਸੀਂ ਲਾਓ ਐਸਐਸਪੀ ਦੇ ਦਫ਼ਤਰ ਧਰਨਾ, ਤੁਸੀਂ ਲਾਓ ਸੰਬੰਧਿਤ ਥਾਣੇ ਦੇ ਮੂਹਰੇ ਧਰਨਾ। ਇਹ ਗੁਜ਼ਾਰਿਸ਼ਾਂ ਸਿਰਫ ਲੋਕ ਦਿਖਾਵੇ ਰਹਿ ਗਏ। ਇਹ ਲੋਕ ਦਿਖਾਵਿਆਂ ਨੇ ਸਾਡਾ ਸਮਾਜ ਮਾਂਜਤਾ। ਇਹ ਕੁੱਟਾਂ ਮਾਰਾਂ ਵਾਲੇ ਵੀ ਮਜ਼ਦੂਰ ਦਾ ਜੀ ਲੁਟੇਰਾ ਸੀ, ਇਹ ਸੀ ਉਹ ਲੁਟੇਰੇ, ਉਹ ਉਹ ਗਰੀਬ ਲੁਟੇਰੇ ਹੋ ਗਏ, ਕੋਈ ਪਰਚਾ ਦਰਜ ਨਹੀਂ। ਤੇਰਾ ਮੁੰਡਾ ਵੀ ਕੱਲ੍ਹ ਪਰਸੋਂ ਕਿਤੇ ਨਾ ਕਿਤੇ ਉਹਦੇ ਤੇ ਮਤਲਬ ਲੜਾਈ ਤਾਂ ਉਹਨੇ ਵੀ ਕਰੀ ਹੈ ਨਾ, ਤੁਰੇ ਜਾਂਦੇ ਤੇ ਤਾਂ ਛੁਰਾ ਮਾਰ ਨਹੀਂ ਗਿਆ ਕੋਈ ਫਿਰ ਤੁਰੇ। ਹਾਂ, ਮੈਂ ਮੈਂ ਇਹਨਾਂ ਨੂੰ ਵੀ ਕਹੂੰਗਾ, ਐਸਸੀ ਲੋਕਾਂ ਨੂੰ ਵੀ ਕਹੂੰਗਾ, ਜਿਹੜੇ ਜਿਹੜੇ ਇਹ ਭੜਕਾ ਰਹੇ ਨੇ ਇਸ ਮਸਲੇ ਨੂੰ, ਇਹ ਵੀ ਇਹ ਇਹ ਜਿਹੜੇ ਲੀਡਰ ਨੇ, ਇਹਨਾਂ ਦੇ ਵਿੱਚ ਵੀ ਉਹੀ ਗੱਲ ਹੈ ਵੀ ਆ ਜੀ, ਬਹਿ ਜੀ, ਦੇ ਜੀ, ਲੈ ਜੀ ਤੇ ਸਤਿ ਸ਼੍ਰੀ ਅਕਾਲ ਜੀ, ਫਿਰ ਤੂੰ ਕੌਣ ਤੇ ਮੈਂ ਕੌਣ, ਇਹ ਹੋਊਗਾ।
ਇਹ ਜੀ ਸਾਡੇ ਵਿਚਕਾਰ ਪ੍ਰਧਾਨ ਬਲਦੇਵ ਸਿੰਘ ਜਨੋਹਾ ਜੀ। ਤੁਸੀਂ ਦੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ।